ਸਾਡੇ ਮੱਥੇ ਛੋਹ ਨਾ ਪਾਈ, ਤੁਸੀਂ ਉੱਚੇ ਅਸੀਂ ਨੀਵੇਂ ਸਾਂ।
ਵਿਸ਼ਵ ਸੰਗੀਤ ਦਿਵਸ ਯਾਨੀ ਕਿ ਵਰਲਡ ਮਿਊਜ਼ਿਕ ਡੇ, ਇਸ ਨੂੰ ਲੈ ਕੇ ਇੱਕ ਚੰਗਾ ਪ੍ਰੋਗਰਾਮ ਰਾਬਤਾ ਵੱਲੋਂ ਉਲੀਕਿਆ ਗਿਆ। ਜੀ ਹਾਂ, ਵਰਲਡ ਮਿਊਜ਼ਿਕ ਡੇ ਨੂੰ ਡੈਡੀਕੇਟ ਕਰਦਿਆਂ ਰਾਬਤਾ ਵੱਲੋਂ ਹਮਦੋ ਸਨਾ ਨਾਮ ਦਾ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ਼ਿਵ ਕੁਮਾਰ ਬਟਾਲਵੀ ਤੱਕ ਨੂੰ ਗਾਇਆ ਗਿਆ, ਜਿਸ ਦਾ ਲੋਕਾਂ ਵੱਲੋਂ ਖੂਬ ਆਨੰਦ ਲਿਆ ਗਿਆ ਤੇ ਇਸ ਪ੍ਰੋਗਰਾਮ ਨਾਲ ਜੁੜੇ ਲੋਕਾਂ ਨੇ ਇਸ ਪ੍ਰੋਗਰਾਮ ਨੂੰ ਖੂਬ ਪਸੰਦ ਵੀ ਕੀਤਾ।
ਵੇ ਬਾਲਣ ਮੈਂ ਤੇਰਾ ਹੋਈ, ਇਸ਼ਕ ਨਜ਼ਾਰੇ।
ਰਾਬਤਾ ਦਰਅਸਲ ਇੱਕ ਅਜਿਹਾ ਪਲੇਟਫਾਰਮ ਹੈ ਜਿਸ ਵਿੱਚ ਲੋਕਾਂ ਨਾਲ ਲੋਕਾਂ ਦਾ ਸੰਪਰਕ ਬਣਾਇਆ ਜਾਂਦਾ ਹੈ। ਰਾਬਤਾ ਦਾ ਮਤਲਬ ਹੀ ਕਨੈਕਸ਼ਨ ਹੈ। ਲੋਕਾਂ ਨੂੰ ਆਪਣੇ ਆਪ ਨਾਲ ਜੋੜਿਆ ਜਾਂਦਾ ਹੈ ਤੇ ਆਪਣੇ ਵਰਗੇ ਲੋਕਾਂ ਨਾਲ ਮਿਲਾਇਆ ਜਾਂਦਾ ਹੈ। ਫਿਲਹਾਲ ਹਮਦੋ ਸਨਾ ਪ੍ਰੋਗਰਾਮ ਨੂੰ ਲੋਕਾਂ ਵੱਲੋਂ ਖੂਬ ਪਸੰਦ ਕੀਤਾ ਗਿਆ। ਇਸ ਪ੍ਰੋਗਰਾਮ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਜਿਹੜਾ ਸਾਡਾ ਪੁਰਾਤਨ ਸੰਗੀਤ ਹੈ, ਦੁਨੀਆ ਦਾ ਸਭ ਤੋਂ ਵੱਡਾ ਰਾਗ ਸ੍ਰੀ ਰਾਗ, ਔਰ ਸਾਡੇ ਲਿਟਰੇਚਰ ਜਿਹੜਾ ਹੈਗਾ, ਸਾਡੇ ਸੂਫੀ ਸੰਤਾਂ ਨੇ ਲਿਖਿਆ ਹੋਇਆ, ਬਾਬਾ ਬੁੱਲ੍ਹੇ ਸ਼ਾਹ ਹੋ ਗਏ, ਅਮੀਰ ਖੁਸਰੋ ਹੋ ਗਏ, ਭਾਈ ਵੀਰ ਸਿੰਘ ਹੋ ਗਏ, ਸ਼ਿਵ ਕੁਮਾਰ ਬਟਾਲਵੀ ਹੋ ਗਏ। ਸੋ ਇੰਨਾ ਵੱਡਾ ਦਿਨ ਜਿਹੜਾ ਹੈਗਾ, ਉਸ ਸੰਗੀਤ ਦੇ ਨਾਂ ਅਸੀਂ ਕਰਨਾ ਚਾਹੁੰਦੇ ਹਾਂ ਜਿਹੜਾ ਸਾਨੂੰ ਉਸ ਖੁਦਾ ਦੇ ਨਾਲ ਜੋੜਦਾ ਹੈ, ਸਾਡੀ ਰੂਹ ਦੀ ਖੁਰਾਕ ਹੈ ਔਰ ਰੂਹ ਨੂੰ ਤਾਜ਼ਾ ਕਰਨ ਵਾਸਤੇ ਇਹ ਦਿਨ ਉਲੀਕਣਾ ਜਿਹੜਾ ਸੀਗਾ, ਇਹ ਬਹੁਤ ਜ਼ਰੂਰੀ ਸੀਗਾ।
ਰਾਬਤਾ ਇੱਕ ਪਲੇਟਫਾਰਮ ਹੈ ਜਿੱਥੇ ਅਸੀਂ ਇੰਟੈਲੈਕਚੁਅਲ ਪ੍ਰੋਗਰਾਮਸ ਦੇਣ ਦੀ ਕੋਸ਼ਿਸ਼ ਕਰਨੇ ਆ। ਰਾਬਤਾ ਕਰ ਚੁੱਕੀ ਹੈ ਤਕਰੀਬਨ ਪੰਦਰਾਂ ਤੋਂ ਜ਼ਿਆਦਾ ਪ੍ਰੋਡਕਸ਼ਨਸ। ਬਸ ਇਸ ਵਾਰੀ ਅਸੀਂ ਸੋਚਿਆ ਸੀ ਕਿ ਵਰਲਡ ਮਿਊਜ਼ਿਕ ਡੇ ਨੂੰ ਡੈਡੀਕੇਟ ਕਰੀਏ ਔਰ ਜ਼ਿੰਦਗੀ ਸਾਡੀ ਇੱਕ ਪੂਰਾ ਮਿਊਜ਼ਿਕ ਤੇ ਹੀ ਚੱਲਦੀ ਹੈ। It's a rhythm, it's a pattern. Everything in life runs on a pattern. ਦਿਲ ਧੜਕਦਾ ਹੈ ਤਾਂ ਇੱਕ ਰਿਦਮ ਵਿੱਚ ਧੜਕਦਾ ਹੈ, ਨਦੀਆਂ ਪਾਣੀ ਵਹਿੰਦਾ ਤਾਂ ਇੱਕ ਰਿਦਮ ਵਿੱਚ ਵਹਿੰਦਾ ਹੈ। ਤਾਂ ਜ਼ਿੰਦਗੀ ਦੇ ਵਿੱਚ ਰਿਦਮ ਦਾ ਬਹੁਤ ਬੜਾ ਇੱਕ ਮਤਲਬ ਸਿਗਨੀਫੀਕੈਂਸ ਹੈ। ਸੋ ਵਰਲਡ ਮਿਊਜ਼ਿਕ ਡੇ ਨੂੰ ਡੈਡੀਕੇਟ ਕਰਦੇ ਹੋਏ ਅਸੀਂ ਇਹ ਪ੍ਰੋਗਰਾਮ ਉਲੀਕਿਆ ਸੀ, ਜਿਹਦੇ ਵਿੱਚ ਅਸੀਂ ਪੰਜਾਬ ਦੀ ਮਿੱਟੀ ਤੋਂ ਇੰਸਪੀਰੇਸ਼ਨ ਲੈਂਦੇ ਹੋਏ ਸੱਤ ਸੌ ਸਾਲ ਪਿੱਛੇ ਜਾ ਕੇ ਸਾਡੇ ਪੀਰ, ਮੁਰਸ਼ਿਦ, ਗਾਇਕ, ਪੋਇਟ ਸਾਰਿਆਂ ਤੋਂ ਇੰਸਪੀਰੇਸ਼ਨ ਲੈ ਕੇ ਇੱਕ ਪ੍ਰੋਗਰਾਮ ਬਣਾਇਆ ਸੀ, ਜਿਹਦੇ ਵਿੱਚ ਅਸੀਂ ਬਾਬੇ ਨਾਨਕ ਤੋਂ ਲੈ ਕੇ ਸ਼ਿਵ ਕੁਮਾਰ ਬਟਾਲਵੀ ਤੱਕ ਗਾਇਆ। ਬਾਬੇ ਨਾਨਕ ਤੋਂ ਵੱਡਾ ਕੋਈ ਮਿਊਜ਼ੀਸ਼ੀਅਨ ਨਹੀਂ ਹੈ ਜਿਹਨੇ ਸਾਰੀ ਦੁਨੀਆ ਨੂੰ ਗਾ ਕੇ ਉਸ ਇੱਕ ਦੇ ਨਾਲ ਜੋੜਿਆ। ਉਹਨੂੰ ਇੰਸ ਉਹਦੇ ਨਾਲ ਇੰਸਪੀਰੇਸ਼ਨ ਲੈਂਦੇ ਹੋਏ ਅਸੀਂ ਪ੍ਰੋਗਰਾਮ ਦਾ ਨਾਮ ਰੱਖਿਆ ਹਮਦੋ ਸਨਾ।
ਜੋ ਪ੍ਰੋਗਰਾਮ ਇਹਨਾਂ ਨੇ ਉਲੀਕਿਆ ਹੈ, ਇਹ ਪ੍ਰੋਗਰਾਮ ਬਹੁਤ ਹੀ ਜ਼ਰੂਰੀ ਹੈ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਔਰ ਪੰਜਾਬੀ ਕਲਚਰ ਨੂੰ ਲੈ ਕੇ। ਇਸ ਪ੍ਰੋਗਰਾਮ 'ਚ ਇੱਕ ਬੜੀ ਖੂਬੀ ਰਹੀ ਹੈ ਕਿ ਤੁਹਾਨੂੰ ਇਹ ਪ੍ਰੋਗਰਾਮ ਸੋਲ੍ਹਵੀਂ ਸਦੀ 'ਚ ਵੀ ਲੈ ਕੇ ਗਿਆ, ਸਤਾਰ੍ਹਵੀਂ ਸਦੀ 'ਚ ਵੀ ਲੈ ਗਿਆ, ਅਠਾਰ੍ਹਵੀਂ 'ਚ ਲੈ ਕੇ ਗਿਆ, ਉੱਨੀਵੀਂ 'ਚ ਲੈ ਕੇ ਗਿਆ ਔਰ ਵੀਹਵੀਂ ਵੀ ਸ਼ਿਵ ਸ਼ਿਵ ਬਟਾਲਵੀ ਨੂੰ ਇਹਨਾਂ ਨੇ ਕਵਰ ਕੀਤਾ ਤੇ ਪੰਜਾਬੀ ਕਲਚਰ ਤੇ ਪੰਜਾਬੀ ਸੱਭਿਆਚਾਰ ਨੂੰ ਮੁੜ ਸੁਰਜੀਤ ਕਰਨ ਲਈ ਜੋ ਇਹਨਾਂ ਦੀ ਰਾਬਤਾ ਦੀ ਪੂਰੀ ਟੀਮ ਹੈ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਆਫਟਰ ਸੀਇੰਗ ਦਿਸ, ਮਤਲਬ ਮੈਂ ਸਪੀਚਲੈਸ ਹਾਂ।
ਤੇ ਜੇ ਇਹੋ ਜਿਹੀ ਚੀਜ਼ਾਂ ਹੋਰ ਆਉਂਦੀਆਂ ਰਹੀਆਂ ਤੇ ਮੈਨੂੰ I am very sure ਕਿ ਸਾਡਾ ਯੂਥ ਜਿਹੜਾ ਨਾ ਇੱਕ ਬਹੁਤ ਅੱਛੇ ਰਾਹ ਵੱਲ ਜਾਏਗਾ। ਜੋ ਅਸੀਂ ਅੱਜ ਦੇਖ ਰਹੇ ਹਾਂ, ਉਸ ਤੋਂ ਇਹ ਇੱਕ ਨੈਕਸਟ ਲੈਵਲ ਹੈ ਤੇ ਇਹ ਕੰਸੈਪਟ ਮਤਲਬ ਸੈਲਿਊਟ ਹੈ ਜਿਹਨੇ ਵੀ ਬਣਾਇਆ। This is it was very good, no words.
ਮੈਂ ਬਾਬਾ ਫਰੀਦ ਤੇ ਫਿਲਮ ਬਣਾਈ ਵੀ ਹੈ, ਗੁਰੂ ਗ੍ਰੰਥ ਸਾਹਿਬ ਤੇ ਫਿਲਮ ਬਣਾਈ ਵੀ ਹੈ, ਤੇ because of that I could get into the depth ਤੇ ਬਹੁਤ ਹੀ ਕ੍ਰੀਏਟਿਵ ਕੀਤਾ ਹੈ।
ਇਸ ਤਰ੍ਹਾਂ ਲੱਗ ਰਿਹਾ ਸੀ ਜੈਸੇ ਮੈਂ ਰੱਬ ਨੂੰ ਰੂਬਰੂ ਹੋ ਗਈ ਹਾਂ।
ਦੇਖੋ, ਮੈਂ ਦਿੱਲੀ ਵਾਲਾ, I may not know this much of uh, Bulle Shah and uh, you know all the saints, but the music took you there, and music took you into a very, very transcendental state and a very happy spirituality.
This was out of the world. ऐसा प्रोग्राम ना कहीं सुना ना कहीं देखा। भगवान करे इनको इतनी तरक्की दें और ये छा जाएं, पूरी दुनिया पे छा जाएं।
मुझे ऐसा लग रहा है कि आज जो हमने एक्सपीरियंस किया वो बहुत दिनों तक हमारे रूह में रहने वाला है, हमारे साथ रहने वाला है। And you know in times of today we need a voice like that. It's like the voice of peace for me and the voice of love and मतलब कोई और ही दुनिया में ले गया ये सारा कुछ, ये समा जो क्रिएट हुआ।
Wonderful, beautifully curated event. जो तसव्वुफ़ के, जो सूफीज़्म के जो रंग आज दिखे हैं, अमीर खुसरो रहमतुल्लाह अलैह से लेके सुल्तान बाहू, बाबा बुल्ले शाह, what a beautiful amalgamation. I mean, I loved it thoroughly, and all the artists were extremely, you know, to the मतलब अपने जो expertise है उनकी, बहुत ही खूबसूरत प्रोग्राम बहुत ही अच्छे तरह से ऑर्गेनाइज किया गया था।
बड़े रूहानी लोग हैं यार, मज़ा आ गया, आ, अलग ही लेवल पे लेकर चले गए, है ना। सो वो उमामी वाला जो मामला होता है वो आ गया।
फेरो फ्लूइड म्यूज़िक प्रोजेक्ट जो ओडिसी है, ये अगले पाँच साल में हम देखेंगे कि पूरे विश्व में ये सूफियाना, ये संगीत के ज़रिए उससे जुड़ने के एक माध्यम में ये एक ग्रुप, ये एक टीम पूरे विश्व में अगले पाँच साल में जानी जाएगी।
ਮੈਂ ਇਸ ਤਰ੍ਹਾਂ ਦੀ ਥੀਮਸ ਔਰ ਇਸ ਤਰ੍ਹਾਂ ਦਾ ਪ੍ਰੋਗਰਾਮ ਅੱਜ ਤੱਕ ਜ਼ਿਆਦਾ ਨਹੀਂ ਦੇਖਿਆ।
ਅੱਜ ਮੈਨੂੰ ਨਹੀਂ ਸੀ ਸਮਝ ਆ ਰਿਹਾ ਕਿ ਵੀ ਇੰਨੇ ਕੁ ਸਾਰੇ ਆਸ਼ਿਕ ਮੈਂ ਇਕੱਠੇ ਦੇਖ ਰਿਹਾ ਸੀ ਔਰ ਐਸਾ ਕਮਾਲ ਦਾ ਪ੍ਰੋਗਰਾਮ ਸੀਗਾ। ਐਕਚੁਅਲੀ ਲਫ਼ਜ਼ ਨਹੀਂ ਹੈਗੇ, ਕਿਉਂਕਿ ਕਿਉਂਕਿ ਪਹਿਲੇ ਜੋ ਗੁਰਬਾਣੀ ਸੁਣੀ ਤੇ ਗੁਰਬਾਣੀ ਸੁਣਦਿਆਂ ਹੋਇਆਂ ਮਨ ਜਿਹੜਾ ਨਾ ਉਹ ਸੂਦ ਡਾਊਨ ਹੋ ਜਾਂਦਾ ਤੇ ਅੱਖਾਂ ਬੰਦ ਸੀ, ਇੱਕ ਇੱਕ ਸ਼ਾਂਤਪਨ ਦੇ ਵਿੱਚ ਸੀ। ਤੇ ਜਦੋਂ ਇਹ ਆਏ, ਇਹਨਾਂ ਨੇ ਸਾਰੀਆਂ ਇੰਦਰੀਆਂ ਖੋਲ੍ਹਤੀਆਂ ਮਤਲਬ ਦੋਨੋਂ ਦੇ ਕੰਪੈਰੀਜ਼ਨ ਸੀ। ਗੁਰਬਾਣੀ ਜਿਹੜੀ ਉਹ ਮਨ ਨੂੰ ਸ਼ਾਂਤ ਕਰ ਦਿੰਦੀ ਹੈ ਤੇ ਇਹਨਾਂ ਨੇ ਇਹਨਾਂ ਦੇ ਮਿਊਜ਼ਿਕ ਦੇ ਵਿੱਚ, ਇਹਨਾਂ ਦੀ ਗਾਇਕੀ ਦੇ ਵਿੱਚ ਇਹ ਐਡੀ ਮਿਠਾਸ ਮੈਂ ਨਹੀਂ ਦੇਖੀ ਔਰ ਮੈਨੂੰ ਲੱਗਦਾ ਹੈ ਕਿ ਇੱਕ ਸਾਲ ਦੇ ਅੰਦਰ ਅੰਦਰ ਇਹ ਉਸ ਮੁਕਾਮ ਤੇ ਹੋਣਗੇ ਜਿੱਥੇ ਇਹ ਸੋਚ ਵੀ ਨਹੀਂ ਸਕਦੇ।
ਮੈਂ ਮੋਗੇ ਤੋਂ ਸਪੈਸ਼ਲ ਇਹ ਅੱਜ ਪ੍ਰੋਗਰਾਮ ਦੇਖਣ ਵਾਸਤੇ ਆਇਆ ਸੀਗਾ ਅਤੇ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ ਅਤੇ ਅੱਗੇ ਤੋਂ ਮੈਂ ਸੋਚਦਾ ਵੀ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣ ਤਾਂ ਲੋਕਾਂ ਨੂੰ ਬੜਾ ਅੱਛਾ ਲੱਗੇਗਾ।
ਮੈਂ ਬੜਾ ਆਨੰਦਿਤ ਹੋਇਆ ਕਿ ਇੰਨੇ ਪਿਆਰ ਨਾਲ ਮੈਂ ਸੁਣਿਆ ਸੀ ਵੀ ਦਿੱਲੀ ਦਿਲ ਵਾਲੋਂ ਕੀ ਹੈ, ਮੈਂ ਇੱਦਾਂ ਸੁਣਿਆ ਸੀ। ਵਾਕਈ ਵੱਡੇ ਦਿਲ ਵਾਲੇ ਲੋਕ ਨੇ, ਬਹੁਤ ਮੁਹੱਬਤ ਨਾਲ ਸੁਣਿਆ ਅਤੇ ਮੈਂ ਜੋ ਗਾਇਆ ਉਹ ਹੈ ਵੀ ਬਹੁਤ ਸੁਪਰੀਮ, ਕਿਉਂਕਿ ਗੁਰਬਾਣੀ ਤਾਂ ਸਭ ਤੋਂ ਉੱਤੇ ਹੈ ਅਤੇ ਉਹਦਾ ਆਦਰ ਸਾਰਿਆਂ ਦੇ ਦਿਲ ਵਿੱਚ ਮੈਂ ਦੇਖਿਆ, ਮਹਿਸੂਸ ਕੀਤਾ। ਅਤੇ ਮੈਂ ਤਾਂ ਬਹੁਤ ਛੋਟਾ ਆਦਮੀ ਹਾਂ, ਗੁਰਬਾਣੀ ਵੱਡੀ ਹੈ। ਇਹ ਜੋ ਵੀ ਸਤਿਕਾਰ ਮਿਲਿਆ ਮੈਨੂੰ, ਇਹ ਮੇਰਾ ਨਹੀਂ ਹੈ, ਇਹ ਗੁਰਬਾਣੀ ਦਾ ਸਤਿਕਾਰ ਹੈ।